ਦੇ। ਜਿਵੇਂ ਜਿਵੇਂ ਅਸੀਂ ਸਮਾਂ ਦਿਆਂਗੇ, ਭਗਤ ਰਵਿਦਾਸ ਮਹਾਰਾਜ ਕਹਿੰਦੇ, ਜੋਗੀ ਸਰ ਪਾਵੈ ਨਹੀਂ ਤਉ ਗੁਣ ਕਥਨ ਅਪਾਰ। ਕਹਿੰਦੇ ਤੇਰੇ ਗੁਣ ਬੜੇ ਐ, ਜੋਗੀਆਂ ਨੇ ਜ਼ੋਰ ਲਾ ਲਿਆ, ਬੜਾ ਕੁਝ ਕੀਤਾ, ਪਾਇਆ ਨਹੀਂ ਗਿਆ, ਪਰ ਪ੍ਰੇਮ ਭਗਤ ਕੈ ਕਾਰਨ ਹੈ, ਕਹਿ ਰਵਿਦਾਸ ਚਮਾਰ। ਕਹਿੰਦੇ ਕੀ ਕਾਰਨ ਬਣਿਆ ਜੀ, ਰਵਿਦਾਸ ਜੀ ਕਿਵੇਂ ਪਾ ਲਿਆ? ਕਹਿੰਦੇ ਪ੍ਰੇਮ ਕੀਤਾ ਮੈਂ। ਮੈਂ ਕੋਈ ਰਾਜਾ ਨਹੀਂ ਸਾਂ, ਮੈਂ ਕੋਈ ਵੱਡੇ ਘਰ ਦਾ ਨਹੀਂ ਸਾਂ, ਮੈਨੂੰ ਤੇ ਲੋਕ ਛੋਟਾ ਕਹਿੰਦੇ ਸੀ, ਨੀਚ ਕਹਿੰਦੇ ਸੀ, ਪਰ ਮੈਂ ਇੱਕ ਚੀਜ਼ ਸਿੱਖ ਲਈ, ਪ੍ਰੇਮ ਕਰਨਾ, ਇਨਸਾਨੀਅਤ ਨਾਲ ਪ੍ਰੇਮ ਕਰਨਾ ਸਿੱਖਿਆ। ਉਹ ਪ੍ਰੇਮਾ ਭਗਤੀ ਵਿੱਚ ਪ੍ਰਵਿਰਤ ਹੋਏ। ਭਗਤੀ ਲਹਿਰ ਇਹ ਪ੍ਰੇਮ ਦੀ ਲਹਿਰ ਹੈ। ਇੱਥੇ ਸਾਰਿਆਂ ਨੂੰ ਗਲਵੱਕੜੀ ਵਿੱਚ ਲੈਣ ਵਾਲਾ ਇਹ ਸੌਦਾ ਹੈ। ਇਸ ਕਰਕੇ ਪ੍ਰੇਮ ਦੇ ਮਾਰਗ ਤੇ ਤੁਰ ਕੇ ਬੰਦਾ ਬੰਦਾ ਬਣ ਜਾਂਦਾ। ਤੇ ਕੱਲ੍ਹ ਵੀ ਮੈਂ ਅਰਜ਼ ਕੀਤੀ ਸੀ, ਗੁਰਮੁਖੋ, ਕਦੇ ਨਹੀਂ ਜਾਨ ਵਾਰੀ ਜਾ ਸਕਦੀ ਪ੍ਰੇਮ ਤੋਂ ਬਿਨਾਂ। ਜੋ ਕੀਤਾ ਗੁਰਸਿੱਖਾਂ ਨੇ, ਸਿੰਘਾਂ ਨੇ, ਪ੍ਰੇਮ ਕਰਕੇ ਕੀਤਾ। ਤੇ ਪ੍ਰੇਮ ਕਰਨਾ ਹੈ ਤੇ ਮੈਂ ਇਹ ਬੇਨਤੀ ਦੀਵਾਨਾਂ 'ਚ ਪਿੱਛੇ ਬਹੁਤ ਵਾਰ ਕੀਤੀ ਹੈ, ਧਿਆਨ ਨਾਲ ਸੁਣਿਓ, ਯਾਦ ਰੱਖਿਓ, ਗੱਡੀ ਸਿੱਖਣੀ ਹੈ ਕਿਸੇ ਡਰਾਈਵਰ ਤੋਂ ਸਿੱਖ, ਲੰਗਰ ਬਣਾਉਣਾ ਸਿੱਖਣਾ ਕਿਸੇ ਲਾਂਗਰੀ ਤੋਂ ਸਿੱਖ, ਢੋਲਕ ਵਜਾਉਣੀ ਸਿੱਖਣੀ ਕਿਸੇ ਢੋਲਕਈਏ ਤੋਂ ਸਿੱਖ, ਆ ਚਿਮਟਾ ਵਜਾਉਣਾ ਸਿੱਖਣਾ ਕਿਸੇ ਚਿਮਟਈਏ ਤੋਂ ਸਿੱਖ, ਵਾਜਾ ਵਜਾਉਣਾ ਸਿੱਖਣਾ ਹੈ ਇਹ ਕਿਸੇ ਵਾਜਾ ਵਜਾਉਣ ਵਾਲੇ ਤੋਂ ਸਿੱਖ, ਰਾਗ ਸਿੱਖਣਾ ਕਿਸੇ ਰਾਗੀ ਤੋਂ ਸਿੱਖ, ਇੱਥੇ ਤੱਕ ਵੀ ਕਹਿ ਦਿਆਂ ਪਾਠ ਸਿੱਖਣਾ ਹੈ ਕਿਸੇ ਪਾਠੀ ਤੋਂ ਸਿੱਖ, ਕਥਾ ਸਿੱਖਣੀ ਹੈ ਕਿਸੇ ਕਥਾ ਵਾਚਕ ਤੋਂ ਸਿੱਖ, ਕੀਰਤਨ ਸਿੱਖਣਾ ਹੈ ਕਿਸੇ ਕੀਰਤਨੀਏ ਤੋਂ ਸਿੱਖ, ਗਾਉਣਾ ਸਿੱਖਣਾ ਹੈ ਕਿਸੇ ਗਾਉਣ ਵਾਲੇ ਤੋਂ, ਸੰਗੀਤਕਾਰ ਤੋਂ ਸਿੱਖ। ਪਰ ਜੇ ਪ੍ਰੇਮ ਸਿੱਖਣਾ ਹੈ, ਉਹ ਤੈਨੂੰ ਗੁਰੂ ਨਾਲ ਪਿਆਰ ਕਰਨ ਵਾਲਾ ਪ੍ਰੇਮੀ ਸਿਖਾਏਗਾ। ਪ੍ਰੇਮ ਜ਼ਿੰਦਗੀ ਬਦਲ ਦਿੰਦਾ। ਵੇਖੋ, ਪ੍ਰੇਮ ਕਰਦਾ ਹੈ, ਕਰਦਾ ਕ੍ਰਿਸ਼ਨ ਜੀ ਨੂੰ ਹੈ। ਹੁਣ ਤੂੰ ਕਹਿ ਵੀ ਮੈਂ ਤੇ ਗੁਰੂ ਨਾਨਕ ਨੂੰ ਮੰਨਦਾ ਬਈ, ਮੈਂ ਰਵਿਦਾਸ ਮਹਾਰਾਜ ਨੂੰ ਮੰਨਣ ਵਾਲਾ ਬੰਦਾ, ਮੈਂ ਕਬੀਰ ਸਾਹਿਬ ਦੇ ਉਹਨਾਂ ਨੂੰ ਪਿਆਰ ਕਰਦਾ। ਪਰ ਤੂੰ ਇਹ ਵੇਖ ਲੈ ਵੀ ਜੇ ਕੋਈ ਰਾਧਾ ਪ੍ਰੇਮੀ ਵੀ ਹੈਗਾ ਨਾ, ਰਾਧਾ ਰਾਧਾ ਕਰਦਾ, ਕੋਈ ਕ੍ਰਿਸ਼ਨ ਕ੍ਰਿਸ਼ਨ ਕਰਦਾ, ਕੋਈ ਰਾਮ ਰਾਮ ਕਰਦਾ, ਜੇ ਉਹ ਪ੍ਰੇਮੀ ਹੈ, ਪਿਆਰ ਕਰਦਾ ਹੈ, ਤੇ ਬਸ ਉਹਦੇ ਤੋਂ ਪਿਆਰ ਕਰਨਾ ਸਿੱਖ ਲੈ। ਜਿਹੜਾ ਅੱਗੇ ਉਹਨੇ ਰਾਧਾ ਨੂੰ ਰੱਖਿਆ, ਤੂੰ ਗੁਰੂ ਨਾਨਕ ਨੂੰ ਰੱਖ ਲੈ, ਤੂੰ ਕਲਗੀਧਰ ਪਾਤਸ਼ਾਹ ਨੂੰ ਰੱਖ ਲੈ, ਪਰ ਪ੍ਰੇਮ ਤੇ ਕਰਨਾ।